MOHALI ਦੇ BJP worker ਦੀ ਥਾਰ ਗੱਡੀ ਤੇ ਚੱਲੀਆਂ ਗੋਲੀਆਂ। ਦੇਰ ਰਾਤ 12:30 ਵਜੇ ਦੇ ਕਰੀਬ ਘਰ ਦੇ ਬਾਹਰ ਖੜੀ ਥਾਰ ਗੱਡੀ ਦੇ ਉੱਪਰ ਚਿੱਟੇ ਰੰਗ ਦੀ ਸਕਾਰਪੀਓ ਤੇ ਆਏ ਗੁੰਡੇ ਅਨਸਰਾਂ ਵੱਲੋਂ ਥਾਰ ਗੱਡੀ ਦੇ ਸ਼ੀਸ਼ੇ ਤੇ ਪਹਿਲਾਂ ਗੋਲੀ ਚਲਾਈ ਗਈ ਅਤੇ ਫਿਰ ਤਲਵਾਰਾਂ ਦੇ ਨਾਲ ਥਾਰ ਨੂੰ ਤੋੜ ਦਿੱਤਾ ਗਿਆ। ਫੇਸ ਇੱਕ ਦੇ ਰਹਿਣ ਵਾਲੇ ਗੁਰਦੀਪ ਸਿੰਘ ਨੇ ਦੱਸਿਆ ਕਿ ਉਹ ਸਵੇਰੇ ਜਿੰਮ ਜਾਣ ਲਈ ਜਦੋਂ ਗੱਡੀ ਦੇ ਕੋਲ ਪਹੁੰਚਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਨਾਰਮਲ ਸਮਝਿਆ ਤੇ ਕਿਸੇ ਨੇ ਕੋਈ ਗੱਡੀ ਦੇ ਸ਼ੀਸ਼ੇ ਤੇ ਪੱਥਰ ਮਾਰਿਆ ਹੋਵੇ, ਪਰ ਜਦੋਂ ਉਹਨਾਂ ਨੇ ਗੱਡੀ ਨੂੰ ਚੰਗੀ ਤਰ੍ਹਾਂ ਫਰੋਲਿਆ ਤਾਂ ਗੱਡੀ ਦੇ ਵਿੱਚੋਂ ਇੱਕ ਗੋਲੀ ਦਾ ਖੋਲ ਬਰਾਮਦ ਹੋਇਆ, ਜੋ ਕਿ ਪੁਲਿਸ ਨੇ ਆਪਣੇ ਹੁਣ ਕਬਜ਼ੇ ਵਿੱਚ ਲੈ ਲਿਆ ਹੈ। ਪਰ ਕਿਤੇ ਨਾ ਕਿਤੇ ਪੁਲਿਸ ਦੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਹਨ ਕਿ ਦਿਨ ਰਾਤ ਗਸ਼ਤ ਕਰਨ ਵਾਲੀ ਪੁਲਿਸ ਹੁਣ ਕਿੱਥੇ ਗਈ।
ਆਪਣਾ ਨਾਮ ਕੀ ਹੈ ਤੇ ਕੀ ਘਟਨਾ ਹੋਈ ਹੈ ਜਿਹੜੀ ਕੱਲ੍ਹ ਰਾਤੀ ਹੋਈ ਹੈ ਜੀ?
ਭਾਈ, ਮੇਰਾ ਨਾਮ ਹੈ ਜੀ ਗੁਰਦੀਪ ਸਿੰਘ, ਮੈਂ ਇੱਕ ਫੇਸ ਵਿੱਚ ਰਹਿੰਦਾ ਤੇ ਮੈਂ BJP ਦਾ ਵਰਕਰ ਇੱਥੇ ਦਾ ਮੈਂ, ਠੀਕ ਹੈ ਜੀ। ਤੇ ਰਾਤ ਜਦੋਂ ਮੈਂ ਸੋ ਰਿਹਾ ਸੀ ਨਾ, ਤੇ ਉਸ ਟਾਈਮ ਇਹ ਘਟਨਾ ਹੋਈ ਹੈ। ਮੈਂ ਸਵੇਰੇ 7:30 ਦੇ ਕਰੀਬ ਜਿਮ ਜਾਣ ਲੱਗਾ ਤਾਂ ਉਦੋਂ ਆ ਕੇ ਦੇਖਿਆ ਮੇਰੀ ਗੱਡੀ ਦਾ ਜਿਵੇਂ ਤੋੜ ਭੰਨ ਹੋਈ ਹੈ, ਤੇ ਉਸ ਟਾਈਮ ਮੈਨੂੰ ਆਈਡੀਆ ਨਹੀਂ ਸੀ ਕਿ ਮੇਰੀ ਗੱਡੀ ਉੱਪਰ ਫਾਇਰਿੰਗ ਹੋ ਚੁੱਕੀ ਹੈ। ਮੈਂ ਨੋਰਮਲ ਆਪਣਾ 112 ਦੇ ਕਾਲ ਕੀਤੀ ਤੇ ਮੈਂ ਉਰੇ ਵੀ ਲਿਖਤੀ ਕੰਪਲੇਂਟ ਦੇ ਗਿਆ ਥਾਣੇ ਕੇ। ਬਟ ਜਦੋਂ ਬਾਅਦ ਵਿੱਚ ਮੈਂ ਵੀਡੀਓ ਵਗੈਰਾ ਇਹਦੀ ਕਢਾਈ ਨਾ ਸੀਸੀਟੀਵੀ, ਤੇ ਉਹਦੇ ਵਿੱਚ ਆਵਾਜ਼ ਆਈ ਮੈਨੂੰ ਜਿਵੇਂ ਫਾਇਰਿੰਗ ਹੋ ਰਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸ਼ੱਕ ਪਿਆ, ਮੈਂ ਗੱਡੀ ਆਪਣੀ ਅੰਦਰੋਂ ਚੈੱਕ ਕਰਕੇ ਦੇਖੀ ਤਾਂ ਸਾਈਡ ਤੇ ਇੱਕ ਛੇਦ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੀ ਡਿੱਕੀ ਚੈੱਕ ਕਰੀ, ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ, ਡਿੱਕੀ ਵਿੱਚੋਂ ਇੱਕ ਮੈਨੂੰ ਗੋਲੀ ਮਿਲੀ ਅੰਦਰੋਂ। ਫਿਰ ਮੈਂ ਦੁਬਾਰਾ ਕਾਲ ਕੀਤੀ, ਮੈਂ ਕਿਹਾ ਭਾਈ ਐਵੇਂ ਐਵੇਂ ਗੱਲ ਹੈ ਕਿ ਸੀਰੀਅਸ ਮੈਟਰ ਹੈ ਕਿ ਮੈਨੂੰ ਤੋੜ ਭੰਨ ਹੋਈ ਹੈ, ਫਾਇਰਿੰਗ ਹੋਈ ਗੱਡੀ ਉੱਪਰ।
ਆਪਣੀ ਪੁਰਾਣੀ ਕਿਸੇ ਨਾਲ ਰੰਜਿਸ਼ ਚੱਲਦੀ ਹੈ ਕੋਈ ਧਮਕੀ ਦੀ ਫਿਰੌਤੀ ਦੀ ਕਾਲ, ਕੋਈ ਧਮਕੀ ਵਗੈਰਾ?
ਨਹੀਂ ਭਾਈ, ਮੇਰੀ ਕੋਈ ਰੰਜਿਸ਼ ਨਹੀਂ ਹੈਗੀ। ਨਹੀਂ ਨਹੀਂ ਨਹੀਂ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਵੀ, ਨਾ ਮੇਰੀ ਪਰਿਵਾਰਕ ਰੰਜਿਸ਼ ਹੈ ਕਿਸੇ ਨਾਲ, ਨਾ ਕੋਈ ਇਹੋ ਜਿਹੀ ਦੁਸ਼ਮਣੀ ਹੈ ਕਿਸੇ ਨਾਲ।
ਕੋਈ ਫੋਨ ਕਾਲ ਆਈ ਹੋਈ ਹੈ ਕੁਝ ਇਹੋ ਜਿਹਾ?
ਨਾ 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 ਭਾਈ, ਜੇ ਇਹੋ ਜਿਹਾ ਕੁਝ ਹੋਇਆ ਹੋਵੇ ਬੰਦਾ ਪਹਿਲਾਂ ਹੀ ਅਲਰਟ ਰਹਿੰਦਾ ਹੈ। ਆਪਣਾ ਇਹੋ ਜਿਹਾ ਕੁਝ ਨਹੀਂ।
ਮਤਲਬ ਕਿਸੇ ਹੋਰ ਦੇ ਫਾਇਰਿੰਗ ਕਿਸੇ ਹੋਰ ਦੇ ਕਰਨੀ ਕਿ ਤੁਹਾਡੇ ਹੋ ਗਈ?
ਨਹੀਂ ਨਹੀਂ ਭਾਈ, ਇਹ ਨਹੀਂ, ਜੇ ਇਹ ਵਾਲਾ ਸੀਨ ਹੁੰਦਾ ਤਾਂ ਉਹ ਪਹਿਲਾਂ ਕਾਫੀ ਦੇਰ ਤੋਂ ਗੱਡੀ ਦੇ ਕੋਲ ਪਿੱਛੇ ਖੜ ਕੇ ਵੀ ਇੱਕ ਸ਼ਾਇਦ ਮਿੰਟ ਖੜੇ ਰਹੇ ਆ। ਉਹ ਜਿਹੜੀ ਵੀਡੀਓ ਵਿੱਚ ਪਹਿਲਾਂ ਥੋੜ੍ਹੀ ਦੇਰ ਖੜੇ ਆ, ਉਹਨੇ ਬਿਲਕੁਲ ਬਰਾਬਰ ਆ ਕੇ ਫਾਇਰਿੰਗ, ਕਿਉਂਕਿ ਮੇਰੀ ਗੱਡੀ ਨਾ ਉਰੇ, ਮੇਰੀ ਇੱਥੇ ਗੱਡੀ ਖੜਦੀ ਹੈ ਵੀ ਜਦੋਂ ਦੀ ਮੈਂ ਗੱਡੀ ਨਵੀਂ ਲਿੱਤੀ, ਮੈਂ 4 ਕੁ ਮਹੀਨੇ ਪਹਿਲਾਂ ਗੱਡੀ ਲਿੱਤੀ ਸੀ ਹਲੀ, ਉਹ ਸੇਮ ਡੇ ਤੋਂ ਗੱਡੀ ਮੇਰੀ ਇਸੀ ਲੋਕੇਸ਼ਨ ਤੇ ਖੜੀ ਹੁੰਦੀ ਹੈ ਰੋਜ਼। ਤੇ ਕਾਫੀ ਟਾਈਮ ਮੈਂ ਇਸ ਗੱਡੀ ਦੇ ਵਿੱਚ ਬੈਠਾ ਰਹਿੰਦਾ, ਜਿਵੇਂ ਕੋਈ ਫੋਨ ਆ ਗਿਆ, ਕੁਛ ਆ ਗਿਆ, ਮੈਂ ਗੱਡੀ ਵਿੱਚ ਹੀ ਬੈਠ ਕੇ ਗੱਲ ਵਗੈਰਾ ਕਰਦਾ ਰਹਿੰਦਾ ਜਿਵੇਂ ਮੈਂ। ਤੇ ਉਸ ਦਿਨ ਕੁਦਰਤੀ ਮੈਂ ਜਿਵੇਂ ਥੋੜਾ ਲੇਟ ਨਾਈਟ ਹੋ ਗਿਆ, ਮੈਂ ਗੱਡੀ ਵਿੱਚ ਨਹੀਂ ਸੀਗਾ।
ਤੇ ਕੋਈ ਧਮਕੀ ਭਰਿਆ ਕੋਈ ਕਾਲ ਜਾਂ ਕੋਈ ਲੈਟਰ ਕੋਈ ਕੁਛ ਹੋਇਆ ਜਾਂ?
ਨਹੀਂ ਨਹੀਂ ਭਾਈ, ਹਾਲੇ ਤੱਕ ਤਾਂ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ, ਬਾਕੀ ਹਲੇ ਪੁਲਿਸ ਤਫਤੀਸ਼ ਕਰ ਰਹੀ ਹੈ ਹਲੇ।
ਕੀ ਸਰ ਇਨਫੋਰਮੇਸ਼ਨ ਕੀ ਆਈ ਸੀ?
ਦੇਖੋ ਜੀ, ਸਾਨੂੰ ਕੰਪਲੇਨੈਂਟ ਨੇ ਫੋਨ ਕੀਤਾ ਸੀਗਾ ਜੀ, ਮੇਰੀ ਗੱਡੀ ਦੇ ਵਿੱਚ ਕੋਈ ਹੈਗਾ ਪਹਿਲਾਂ ਵੀ ਕੋਈ ਕੁਹਾੜੀ ਕੂੜੀ ਵਗੈਰਾ ਨਾਲ ਮਾਰ ਕੇ ਵੀ ਸਾਡੀ ਗੱਡੀ ਦੇ ਉੱਪਰ ਮਾਰ ਕੇ, ਤੇ ਇਨਫੋਰਮੇਸ਼ਨ ਦਿੱਤੀ ਸੀਗੀ। ਜਦ ਇੱਥੇ ਆ ਕੇ ਚੱਲਿਆ ਤਾਂ ਇੱਥੇ ਆ ਕੇ ਇਹ ਗੱਲ ਵੀ ਮੰਨ ਲਓ ਇਹ ਤੋਂ ਸੁਣਨ ਚ ਹੁਣ ਆ ਰਹੀ ਹੈ ਵੀ ਇੱਥੇ ਫਾਇਰਿੰਗ ਵੀ ਹੋਈ ਆ। ਉਹਦੇ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਰਦਰ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਜਿਹੜੀ ਸਕਾਰਪੀਓ ਗੱਡੀ ਆਈ ਸੀਗੀ, ਉਹਦਾ ਨੰਬਰ ਵਗੈਰਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੇ ਉਹਨੂੰ ਕਰਕੇ ਜਲਦੀ ਅਸੀਂ ਬੰਦੇ ਫੜ ਲਵਾਂਗੇ ਜੋ ਵੀ ਹੈਗੇ ਨੇ।
ਖੋਲ ਵਗੈਰਾ ਬਰਾਮਦ ਹੋ ਗਏ ਜੀ?
ਉਹ ਅਸੀਂ ਇਹਨਾਂ ਕੋਲ ਹੈਗਾ ਸੀਗਾ, ਦਿਖਾ ਰਹੇ ਸੀਗੇ ਜੀ, ਉਹਨੂੰ ਚੈੱਕ ਕਰਦੇ ਵੀ ਕੀ ਆ, ਇੱਥੇ ਲੱਗਿਆ ਕਿ ਨਹੀਂ ਵੱਜਿਆ ਹਜੇ।